ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਸਵਾਰਥੀ ਬੰਦੇ ਦੀ। ਜਿਹੜਾ ਸਵਾਰਥੀ ਬੰਦਾ ਹੁੰਦਾ ਹੈ, ਉਹ ਆਪਣੇ ਮਤਲਬ ਵਾਸਤੇ, ਆਪਣੇ ਸਵਾਰਥ ਵਾਸਤੇ ਸਮਾਜ ਦੇ ਵਿੱਚ ਉਹ ਕੁਛ ਵੀ ਚੰਗੇ ਮਾੜੇ ਕੰਮ ਕਰਦਾ ਹੈ। ਉਹ ਲੋਕਾਂ ਨੂੰ ਆਪਣੇ ਪਿੱਛੇ ਲਾਉਂਦਾ ਹੈ, ਭੀੜਾਂ ਨੂੰ ਆਪਣੇ ਪਿੱਛੇ ਲਾਉਂਦਾ ਹੈ, ਕਿਉਂ ਉਹ ਕੋਲ ਇੱਕ ਕਲਾ ਹੁੰਦੀ ਹੈ, ਇੱਕ ਗੁਣ ਹੁੰਦਾ ਹੈ। ਉਹ ਆਪਣੇ ਸਵਾਰਥ ਵਾਸਤੇ ਉਹ ਚਾਹੁੰਦਾ ਹੈ ਕਿ ਮੈਂ ਕੋਈ MP, MLA ਬਣਾਂ। ਉਹ ਆਪਣੇ ਸਵਾਰਥ ਵਾਸਤੇ ਲੋਕਾਂ ਵਿੱਚ ਆਪਣਾ ਨਾਂ ਬਣਾਉਂਦਾ ਹੈ, ਲੋਕਾਂ ਨੂੰ, ਭੀੜਾਂ ਨੂੰ ਆਪਣੇ ਪਿੱਛੇ ਲਾਉਂਦਾ ਹੈ, ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ। ਜਿਵੇਂ ਕਿ ਸਾਡੇ ਸਾਹਮਣੇ ਇੱਕ ਉਦਾਹਰਨ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਇਹ ਜਦੋਂ ਜੇਲ੍ਹ ਵਿੱਚ ਬੰਦ ਨਹੀਂ ਸੀ, ਉਦੋਂ ਇਸ ਨੇ ਬਹੁਤ ਜ਼ਿਆਦਾ ਭੀੜ ਆਪਣੇ ਪਿੱਛੇ ਲਾਈ। ਭੀੜਾਂ ਇਹਦੇ ਪਿੱਛੇ ਤੁਰੀਆਂ ਫਿਰਦੀਆਂ ਸਨ, ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ, ਪਰ ਭੀੜ ਨੂੰ ਸਮਝ ਨਹੀਂ ਆਈ। ਇਹਨੂੰ ਪਤਾ ਸੀ ਕਿ ਮੈਂ ਇਲੈਕਸ਼ਨ ਲੜਨੀ ਹੈ, ਇਲੈਕਸ਼ਨ ਲੜਨੇ ਨੇ, ਤਾਂ ਹੀ ਇਹ ਪਿੰਡਾਂ ਪਿੰਡਾਂ ਵਿੱਚ ਜਾਂਦਾ ਸੀ, ਆਪਣਾ ਭੀੜਾਂ ਨੂੰ ਪਿੱਛੇ ਲਾ ਕੇ ਆਪਣੀ ਮਸ਼ਹੂਰੀ ਕਰਦਾ ਸੀ ਕਿ ਮੈਂ ਲੋਕਾਂ ਨੂੰ ਅੰਮ੍ਰਿਤ ਛਕਾਨਾ ਵਾਂ। ਅੰਮ੍ਰਿਤ ਛਕਾਉਣ ਦੇ ਨਾਂ 'ਤੇ ਲੋਕਾਂ ਨਾਲ ਇਸ ਨੇ ਧੋਖਾ ਕੀਤਾ, ਕਿਉਂਕਿ ਇਹ ਕਹਿੰਦਾ ਸੀ ਕਿ ਅਸੀਂ ਗ਼ੁਲਾਮ ਹਾਂ, ਮੈਂ ਗ਼ੁਲਾਮ ਹਾਂ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਇਹਦੀ ਸਪੋਰਟ 'ਤੇ ਜਿੰਨੇ ਵੀ ਰਾਗੀ ਢਾਡੀ ਸਨ, ਸਾਰੇ ਕਹਿੰਦੇ ਸਨ ਕਿ ਅਸੀਂ ਗ਼ੁਲਾਮ ਹਾਂ, ਜ਼ੋਰ ਲਾਉਂਦੇ ਸੀ, ਕਿੱਲਦੇ ਸੀ ਸਟੇਜਾਂ 'ਤੇ। ਪਰ ਉਹੋ ਹੀ ਰਾਗੀ ਢਾਡੀ ਅੱਜ ਫਿਰ ਇਹਦੀ ਸਪੋਰਟ ਵਿੱਚ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਤੋਂ ਜਿਤਾ ਦਿਓ, ਖਡੂਰ ਸਾਹਿਬ ਤੋਂ ਜਿਤਾ ਦਿਓ। ਉਹ ਰਾਗੀ ਢਾਡੀ ਅੱਜ ਉਹਨਾਂ ਦਾ ਸਾਰਾ ਜ਼ੋਰ ਲੱਗਾ ਪਿਆ, ਸੰਘ ਪਾੜਦੇ ਪਏ ਨੇ ਪਿੰਡਾਂ ਵਿੱਚ ਜਾ ਜਾ ਕੇ। ਅੱਜ ਫਿਰ ਇਹ ਕਿੱਦਾਂ ਆਜ਼ਾਦ ਹੋ ਗਿਆ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਰੇ ਰਾਗੀ ਢਾਡੀ ਜਿੰਨੇ ਇਹਦੇ ਨਾਲ ਸਪੋਰਟ ਦੇ ਨੇ, ਫਿਰ ਉਹ ਆਜ਼ਾਦ ਅੱਜ ਕਿਵੇਂ ਹੋ ਗਏ? ਜਿਹੜੀ ਇਹਦੇ ਪਿੱਛੇ ਭੀੜ ਚੱਲਦੀ ਸੀ, ਬੀਬੀਆਂ ਚੱਲਦੀ ਸੀ, ਨੌਜਵਾਨ ਚੱਲਦੇ ਸੀ, ਬਜ਼ੁਰਗ ਚੱਲਦੇ ਸੀ, ਉਹ ਸਾਰੇ ਕਹਿੰਦੇ ਸੀ ਅਸੀਂ ਗ਼ੁਲਾਮ ਹਾਂ। ਫਿਰ ਅੱਜ ਇਹ ਆਜ਼ਾਦ ਕਿਵੇਂ ਹੋ ਗਏ ਨੇ? ਅੱਜ ਇਲੈਕਸ਼ਨ ਲੜਨ ਕਰਕੇ ਸਾਰੇ ਫਿਰ ਇਹ ਆਜ਼ਾਦ ਹੋ ਗਏ ਨੇ। ਇਹ ਇਹੀ ਕਹਿੰਦੇ ਸੀ ਕਿ ਅਸੀਂ ਗ਼ੁਲਾਮ ਹਾਂ। ਜੇ ਗ਼ੁਲਾਮ ਹੋ ਤੁਸੀਂ, ਤਾਂ ਫਿਰ ਤੁਸੀਂ ਗ਼ੁਲਾਮ ਦੇਸ਼ ਵਿੱਚ ਇਲੈਕਸ਼ਨ ਕਿਉਂ ਲੜ ਰਹੇ ਹੋ? ਇਹਦਾ ਮਤਲਬ ਇਹ ਸਵਾਰਥੀ ਬੰਦਾ ਸੀ, ਇਹਨੇ ਆਪਣਾ ਮਤਲਬ ਕੱਢਣਾ ਸੀ। ਸਵਾਰਥੀ ਬੰਦਾ ਕਿਸੇ ਦਾ ਮਿੱਤ ਨਹੀਂ ਹੁੰਦਾ, ਉਹ ਤੇ ਸਿਰਫ ਭੀੜਾਂ ਨੂੰ ਆਪਣੇ ਪਿੱਛੇ ਲਾਉਣਾ ਜਾਣਦਾ ਹੈ। ਕਿਉਂਕਿ ਸਵਾਰਥੀ ਬੰਦਾ ਹੁੰਦਾ ਜਿਹੜਾ, ਉਹ ਨੁਕਸਾਨ ਲੋਕਾਂ ਦਾ ਵੀ ਕਰਵਾ ਦਿੰਦਾ ਹੈ, ਕਿਉਂਕਿ ਉਸਨੇ ਆਪਣਾ ਮਤਲਬ ਕੱਢਣਾ ਹੁੰਦਾ ਹੈ। ਉਹ ਸਵਾਰਥੀ ਬੰਦਾ ਹੁੰਦਾ ਹੈ, ਉਹਨੂੰ ਕਿਸੇ ਦਾ ਦੁੱਖ ਦਾ ਕੁਛ ਨਹੀਂ ਹੁੰਦਾ। ਉਹ ਕੋਲ ਕਲਾ ਹੁੰਦੀ ਇੱਕ ਬੋਲਣ ਦੀ ਵੀ, ਉਹ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਬਣਾਉਣਾ ਜਾਣਦਾ ਹੈ। ਜਿਵੇਂ ਭਾਈ ਅੰਮ੍ਰਿਤਪਾਲ ਕਹਿੰਦਾ ਕਿ ਅਸੀਂ ਗ਼ੁਲਾਮ ਹਾਂ, ਮੈਂ ਗ਼ੁਲਾਮ ਹਾਂ, ਤੇ ਜੇ ਗ਼ੁਲਾਮ ਸੀ ਤੇ ਫਿਰ ਤੂੰ ਗ਼ੁਲਾਮ ਦੇਸ਼ ਦੇ ਵਿੱਚ ਇਲੈਕਸ਼ਨ ਕਿਉਂ ਲੜ ਰਿਹਾ ਹੈ? ਤੇ ਰਾਗੀ ਢਾਡੀ ਜਿਹੜੇ ਕਹਿੰਦੇ ਸੀ ਅਸੀਂ ਗ਼ੁਲਾਮ ਹਾਂ, ਤੇ ਫਿਰ ਤੁਸੀਂ ਅੱਜ ਇਲੈਕਸ਼ਨ ਇਲੈਕਸ਼ਨ ਲੜਨ ਵਾਸਤੇ ਭਾਈ ਅੰਮ੍ਰਿਤਪਾਲ ਦੀ ਸਪੋਰਟ ਕਰ ਰਹੇ ਹੋ, ਅੱਜ ਕਿਵੇਂ ਤੁਸੀਂ ਆਜ਼ਾਦ ਹੋ ਗਏ? ਰਾਗੀਆਂ ਢਾਡੀਆਂ ਦਾ ਤਾਂ ਉਹ ਕੰਮ ਹੈ, ਗੰਗਾ ਗਏ ਗੰਗਾ ਦਾਸ, ਜਮਨਾ ਗਏ ਜਮਨਾ ਦਾਸ। ਇਹ ਤਾਂ ਬਸ ਜਿੱਧਰ ਗਏ ਉੱਧਰ ਦੀ ਗੱਲ ਕਰ ਜਾਣਗੇ। ਕਦੀ ਇਹ ਗੁਲਾਮ ਬਣ ਜਾਂਦੇ ਨੇ, ਕਦੀ ਇਹ ਆਜ਼ਾਦ ਬਣ ਜਾਂਦੇ ਨੇ। ਅੱਜ ਭਾਈ ਅੰਮ੍ਰਿਤਪਾਲ ਆਜ਼ਾਦ ਕਿਵੇਂ ਹੋ ਗਿਆ? ਨਾਲੇ ਤੁਸੀਂ ਇਹਨੂੰ ਜੇ ਮੰਨ ਲਓ ਜਿੱਤ ਵੀ ਜਾਂਦਾ ਤੇ ਜਿੱਤ ਕੇ ਤੁਹਾਡਾ ਸਵਾਰੇਗਾ ਵੀ ਕੀ? ਰਹਿਣਾ ਤੇ ਸੰਵਿਧਾਨ ਦੇ ਅੰਡਰ ਹੈ, ਸੰਵਿਧਾਨ ਦੇ ਵਿੱਚ ਰਹਿ ਕੇ ਕੰਮ ਕਰਨਾ ਪੈਣਾ ਹੈ ਕਿ ਅਗਰ ਜੇ ਅੰਮ੍ਰਿਤਪਾਲ MP ਬਣ ਵੀ ਜਾਂਦਾ ਹੈ ਤਾਂ ਕੀ ਕਰ ਲਏਗਾ ਇਹ? ਇਹ ਕੋਈ ਵੱਖਰਾ ਸਟੇਟ ਤਾਂ ਨਹੀਂ ਬਣਾ ਸਕਦਾ। ਕੀ ਕਰੇਗਾ ਕੀ? ਇਹ ਕੋਈ ਇਹ ਤਾਂ ਨਹੀਂ ਹੈ ਕਿ ਆਪਣੀ ਤਾਕਤ ਵਰਤੇਗਾ। ਇਹ ਸੰਵਿਧਾਨ ਦੇ ਅੰਦਰ ਰਹਿ ਕੇ ਹੀ ਇਸ ਨੂੰ ਕੰਮ ਕਰਨਾ ਪਏਗਾ। ਪਹਿਲੀ ਗੱਲ ਤਾਂ ਇਹ ਜਿੱਤੇਗਾ ਨਹੀਂ, ਖਡੂਰ ਸਾਹਿਬ ਤੋਂ ਬਹੁਤ ਬੁਰੀ ਤਰੀਕੇ ਨਾਲ ਇਹ ਹਾਰੇਗਾ ਕਿ ਲੋਕਾਂ ਨੂੰ ਇਸ ਨੇ ਗੁੰਮਰਾਹ ਬਹੁਤ ਜ਼ਿਆਦਾ ਕੀਤਾ ਹੈ, ਭੀੜਾਂ ਨੂੰ ਮਗਰ ਮਗਰ ਲਾਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਇਹ ਚੁੱਕੀ ਫਿਰਦਾ ਸੀ, ਕਦੀ ਕਿਤੇ ਘੁਮਾ, ਕਦੀ ਕਿਤੇ ਘੁਮਾ। ਇਹਦੇ ਵਿੱਚ ਅਕਲ ਦੀ ਘਾਟ ਹੈ, ਇਹਨੂੰ ਅਕਲ ਨਹੀਂ ਹੈ ਬਿਲਕੁਲ ਵੀ। ਹੁਣ ਇਹਨੂੰ ਚੁੱਕ ਚੱਕ ਕੇ ਇਹਨੂੰ ਇਲੈਕਸ਼ਨਾਂ ਤੇ ਖੜ੍ਹਾਤਾ ਹੈ ਤੇ ਇਹਨੇ ਇਲੈਕਸ਼ਨਾਂ ਤੇ ਹਾਰਨਾ ਹੈ। ਤੇ ਜਦੋਂ ਇਹ ਹਾਰ ਗਿਆ, ਫੇਰ ਇਹਨੇ ਕਹਿਣਾ ਗੁਲਾਮ ਆ, ਤੇ ਜੇ ਜਿੱਤ ਗਿਆ ਤੇ ਫੇਰ ਇਹ ਆਜ਼ਾਦ ਹੋ ਜਾਏਗਾ। ਫੇਰ ਇਹਨੇ ਕਹਿਣਾ ਮੈਂ ਹੁਣ ਆਜ਼ਾਦ ਹੋ ਗਿਆ। ਇਹ ਹੈ ਲੋਕਾਂ ਨੂੰ ਗੁੰਮਰਾਹ ਕਰਨ ਦੀ ਇਹਦੇ ਕੋਲ ਇੱਕ ਕਲਾ ਹੈ। ਇਹ ਲੋਕਾਂ ਨੂੰ ਪਿੱਛੇ ਲਾਉਣਾ ਜਾਣਦਾ ਹੈ। ਇਹ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਨਾ ਹੈ, ਇਹਨੂੰ ਚੰਗੀ ਤਰ੍ਹਾਂ ਪਤਾ ਹੈ। ਇਸ ਕਰਕੇ ਇਹਦੇ ਪਿੱਛੇ ਲੱਗਣ ਦੀ ਲੋੜ ਨਹੀਂ। ਇਹ ਹੈ ਸਵਾਰਥੀ ਬੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।